Hoshiarpur Focus ਦੇਖ ਰਹੇ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਕੁਝ ਸਮਾਂ ਪਹਿਲਾਂ ਸੰਪੰਨ ਹੋਈਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣ ਵਿੱਚ ਵਿਧਾਨ ਸਭਾ ਹਲਕਾ ਮੁਕੇਰੀਆਂ ਅੰਦਰ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਵੱਲੋਂ ਜਿੱਥੇ ਵੱਡੀਆਂ ਜਿੱਤਾਂ ਦਰਜ ਕੀਤੀਆਂ ਗਈਆਂ, ਉੱਥੇ ਹੀ ਸੂਬਾ ਸਰਕਾਰ ਦੇ ਦਬਾਅ ਦੇ ਬਾਵਜੂਦ ਜਿਸ ਦਲੇਰੀ ਨਾਲ ਚੋਣ ਲੜੀ ਗਈ ਹੈ, ਉਸ ਤੋਂ ਸਪਸ਼ਟ ਹੁੰਦਾ ਹੈ ਕਿ ਕਾਂਗਰਸੀ ਆਗੂਆਂ ਅਤੇ ਵਰਕਰਾਂ ਦੇ ਹੌਸਲੇ ਬੁਲੰਦ ਹਨ। ਇਸ ਪ੍ਰਗਟਾਵਾ ਵਿਧਾਨ ਸਭਾ ਹਲਕਾ ਮੁਕੇਰੀਆਂ ਦੇ ਸੀਨੀਅਰ ਕਾਂਗਰਸੀ ਆਗੂ ਸਰਬਜੋਤ ਸਿੰਘ ਸਾਬੀ, ਤਰਸੇਮ ਸਿੰਘ ਮਿਨਹਾਸ, ਜਸਵੰਤ ਸਿੰਘ ਰੰਧਾਵਾ, ਮੰਗਲੇਸ਼ ਕੁਮਾਰ ਜੱਜ ਵੱਲੋਂ ਚੋਣ ਜਿੱਤਣ ਵਾਲੇ ਆਗੂਆਂ ਦੇ ਸਨਮਾਨ ਵਿੱਚ ਰੱਖੇ ਗਏ ਸਮਾਰੋਹ ਦੌਰਾਨ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬੇਅੰਤ ਸਿੰਘ ਰੰਧਾਵਾ, ਬਲਾਕ ਸੰਮਤੀ ਮੈਂਬਰ ਸੁਨੀਤਾ ਰਾਣੀ, ਬਲਾਕ ਸੰਮਤੀ ਮੈਂਬਰ ਸਸ਼ੀ ਬਾਲਾ, ਬਲਾਕ ਸੰਮਤੀ ਮੈਂਬਰ ਸਤਬੀਰ ਸਿੰਘ, ਬਲਾਕ ਸੰਮਤੀ ਮੈਂਬਰ ਵਿਕਰਮ ਸਿੰਘ ਸਾਬਾ, ਸਾਬਕਾ ਬਲਾਕ ਸੰਮਤੀ ਮੈਂਬਰ ਪ੍ਰੇਮ ਚੰਦ ਕੰਤਰਾਲਾ ਸਮੇਤ ਬਲਾਕ ਸੰਮਤੀ ਚੋਣ ਲੜਨ ਵਾਲੇ ਪ੍ਰੀਤੀ ਸ਼ਰਮਾ ਭੰਗਾਲਾ, ਕਰਨੈਲ ਸਿੰਘ ਕਾਲੇ ਬਾਗ, ਸੁਰਿੰਦਰ ਸਿੰਘ ਅਟੱਲਗੜ੍ਹ, ਸੁਭਾਸ਼ ਜੰਡਵਾਲ, ਥੋੜੂ ਰਾਮ ਖਿਚੀਆ, ਪ੍ਰਿੰਸ ਗਾਲਰੀਆ, ਸੀਮਾ ਰਾਣੀ ਜੰਗਰਵਾ, ਕੁਲਦੀਪ ਦੀਪਾ ਸਰਿਆਣਾ, ਰਾਜਵੀਰ ਕੌਰ ਨੌਸ਼ਹਿਰਾ ਪੱਤਨ ਦਾ ਸਨਮਾਨ ਕੀਤਾ ਗਿਆ। ਸਰਬਜੋਤ ਸਾਬੀ ਤੇ ਤਰਸੇਮ ਮਿਨਹਾਸ ਨੇ ਅੱਗੇ ਕਿਹਾ ਕਿ ਕਾਂਗਰਸ ਹੀ ਪੰਜਾਬ ਦੇ ਹਾਲਾਤਾਂ ਨੂੰ ਸੁਧਾਰਨ ਦੀ ਹਿੰਮਤ ਅਤੇ ਜਜ਼ਬਾ ਰੱਖਦੀ ਹੈ। ਉਹਨਾਂ ਕਿਹਾ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣ ਦੌਰਾਨ ਸੂਬੇ ਦੀ ਆਪ ਸਰਕਾਰ ਵੱਲੋਂ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਗਈ ਹੈ, ਲੇਕਿਨ ਇਸ ਦੇ ਬਾਵਜੂਦ ਕਾਂਗਰਸੀ ਆਗੂ ਅਤੇ ਵਰਕਰ ਡਟੇ ਰਹੇ, ਜਿਸ ਤੋਂ ਸਾਫ਼ ਹੈ ਕਿ ਆਉਣ ਵਾਲੀ ਵਿਧਾਨ ਸਭਾ ਚੋਣ ਦੌਰਾਨ ਕਾਂਗਰਸ ਵੱਡੀ ਜਿੱਤ ਨਾਲ ਸਰਕਾਰ ਬਣਾਉਣ ਜਾ ਰਹੀ ਹੈ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਕੇਂਦਰ ਦੀ ਭਾਜਪਾ ਸਰਕਾਰ ਸਰਕਾਰੀ ਅਦਾਰਿਆਂ, ਏਜੰਸੀਆਂ ਨੂੰ ਰਾਜਨੀਤਿਕ ਵਿਰੋਧੀਆਂ ਖਿਲਾਫ ਵਰਤ ਰਹੀ ਹੈ, ਉਸੇ ਤਰਜ਼ ਉੱਪਰ ਸੂਬੇ ਦੀ ਮੌਜੂਦਾ ਆਪ ਸਰਕਾਰ ਨੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਕੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ 2027 ਵਿੱਚ ਪੰਜਾਬ ਦੇ ਲੋਕ ਇਸ ਸਰਕਾਰ ਦੀਆਂ ਵਧੀਕੀਆਂ ਦਾ ਜਵਾਬ ਕਾਂਗਰਸ ਨੂੰ ਵੋਟ ਪਾ ਕੇ ਦੇਣਗੇ। ਇਸ ਮੌਕੇ ਤਰਸੇਮ ਸਿੰਘ ਮਿਨਹਾਸ, ਜਸਵੰਤ ਸਿੰਘ ਰੰਧਾਵਾ, ਮੰਗਲੇਸ਼ ਕੁਮਾਰ ਜੱਜ, ਅਸ਼ਵਨੀ ਕੁਮਾਰ, ਰਣਜੋਤ ਕੁੱਕੂ ਐਮਸੀ, ਸ਼ੇਰ ਸਿੰਘ ਸ਼ੇਰਾ ਐਮ ਸੋਹਲ, ਕਮਲ ਖੋਸਲਾ, ਸੇਵਾ ਦਲ ਤੋਂ ਸੁਸ਼ੀਲ ਕੁਮਾਰ, ਅਮਨ ਕੁਮਾਰ, ਬਲਦੇਵ ਸਿੰਘ ਘੋਲਪੁਰ, ਮਨਜੀਤ ਸਿੰਘ ਘੋਲਪੁਰ, ਵਰਕਰ ਸਹਿਬਾਨ ਮੌਜੂਦ ਸਨ। ਅੱਗੇ ਦੇਖੋ ਪੂਰੀ ਰਿਪੋਰਟ Hoshiarpur Focus ਰਮਨ ਤੰਗਰਾਲੀਆ ਤੇ ਸੁਖਵਿੰਦਰ ਮਹਿਰਾ ਦੇ ਨਾਲ। ਧੰਨਵਾਦ।
ਇਕੱਠੇ ਹੋਏ ਆ, ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਪਿੱਛੇ ਵੀ ਮੈਂ ਵੇਖ ਰਿਹਾ ਭੰਡੇਰੇ ਵਾਲਾ ਦਾ ਠੰਡ ਲੱਗਦੀ ਪਈ ਹੈ, ਬਹਿ ਜਾਓ ਕੁਰਸੀਆਂ ਤੇ, ਆ ਜਾਓ, ਬਹਿ ਜਾਓ, ਬਹਿ ਜਾਓ 10 ਮਿੰਟ। ਸੀਨੀਅਰ ਲੀਡਰ, ਅਸੀਂ ਜਿਨ੍ਹਾਂ ਕੋਲ ਬੈਠ ਕੇ ਜਾ ਕੇ ਮਾਰਗਦਰਸ਼ਨ ਵੀ ਲਈਦਾ, ਬਹੁਤ ਸਤਿਕਾਰਯੋਗ ਸ਼੍ਰੀ ਤਰਸੇਮ ਮਨਹਾਸ ਜੀ, ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ ਮੈਂਬਰ ਸਾਹਿਬ ਜਸਵੰਤ ਸਿੰਘ ਰੰਧਾਵਾ ਸਾਹਿਬ,
ਸਟੇਜ ਤੇ ਬਿਰਾਜਮਾਨ ਇਸ ਮੁਕੇਰੀਆਂ ਦੀ ਲੀਡਰਸ਼ਿਪ, ਪੰਜਾਬ ਦੀ ਆਨ ਬਾਨ ਤੇ ਸ਼ਾਨ ਸਾਡੇ ਸਰਬਜੋਤ ਸਿੰਘ ਜੀ ਸਾਬੀ, ਬਾਕੀ ਦਰਜਾ ਬਦਰਜਾ ਸਾਰੇ ਜਿੰਨੀ ਵੀ ਲੀਡਰਸ਼ਿਪ ਬੈਠੀ ਹੈ, ਮੈਂ ਨਾਂ ਬਹੁਤਿਆਂ ਦਾ ਜਾਣਦਾ ਵੀ ਹਾਂ ਤੇ ਕਈਆਂ ਦਾ ਨਹੀਂ ਵੀ ਜਾਣਦਾ, ਕਿਉਂਕਿ ਮੈਂ ਕੋਈ ਸਿਆਸੀ ਬੰਦਾ ਨਹੀਂ ਸੀ ਹੈਗਾ। ਮੈਂ ਬਤੌਰ ਬੈਂਕ ਦੇ ਵਿੱਚੋਂ ਨੌਕਰੀ ਕਰਦਾ ਕਰਦਾ ਇਸ ਫੀਲਡ ਵਾਲੇ ਪਾਸੇ ਆ ਗਿਆ। ਇਹਦੇ ਵਿੱਚ ਸਭ ਤੋਂ ਵੱਧ ਰੋਲ ਜਿਹੜਾ ਸਰਬਜੋਤ ਸਿੰਘ ਸਾਬੀ ਜੀ ਅਤੇ ਜਸਵੰਤ ਸਿੰਘ ਰੰਧਾਵਾ ਜੀ ਦਾ ਹੈ, ਜਿਨ੍ਹਾਂ ਨੇ ਮੈਨੂੰ ਪ੍ਰੇਰਿਤ ਕਰਕੇ ਕਹਿ ਲਓ ਜਾਂ ਮੇਰੇ ਤੇ ਭਰੋਸਾ ਕੀਤਾ, ਮੇਰੇ ਤੇ ਯਕੀਨ ਕੀਤਾ ਕਿ ਤੂੰ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਨਾ ਹੈ। ਮੈਂ ਉਹਨਾਂ ਦੇ ਹੁਕਮ ਮੰਨ ਕੇ, ਮੈਂ ਉਹਨਾਂ ਦੀ ਗੱਲ ਮੰਨ ਕੇ ਮੈਂ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜਿਆ ਤੇ ਸਾਰੇ ਹੀ ਆਪਣੇ ਸਾਥੀਆਂ ਦਾ, ਜਿਹੜੀ ਸਾਡੇ ਸਾਹਮਣੇ ਸਿਕੰਦਰ ਬੈਠੇ ਨੇ, ਕਰੀਮ ਬੈਠੀ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡੀ ਵੱਡੀ ਲੀਡ ਦੇ ਨਾਲ ਮੇਰੇ ਤੇ ਭਰੋਸਾ ਕੀਤਾ, ਮੇਰੇ ਤੇ ਯਕੀਨ ਕੀਤਾ ਤੇ ਮੈਨੂੰ ਕਾਮਯਾਬ ਕੀਤਾ।
ਸਨਮਾਨ ਕੀਤਾ ਜਾਵੇ। ਇਹ ਅਸੀਂ ਬਾਹਰ ਸਾਰਿਆਂ ਨੇ ਗਰੁੱਪ ਫੋਟੋ ਕਰਾਉਣੀ ਆ। ਉਹ ਆਪਣਾ ਸਰੋਪਾ ਹਾਜ਼ਰ ਕਰਨ। ਬਹੁਤ ਸਾਡੇ ਭੈਣ ਜੀ ਪ੍ਰੀਤੀ ਮੈਂਬਰ ਬਣੇ ਆ, ਬਹੁਤ ਵਧੀਆ ਲੀਡਰ। ਹਾਸਲ ਕਰ ਇੱਥੇ ਆਈ। ਬਹੁਤ ਸਤਿਕਾਰਯੋਗ ਸਾਡੇ ਭੈਣ ਜੀ ਸੀਮਾ ਜੀ ਜੰਗੜਵਾ ਤੋਂ ਆਏ। ਇੱਧਰ ਆਓ। ਹੁਣ ਮੈਂ ਇੱਧਰ ਪਹੁੰਚ, ਸ਼ਹਿਰ ਦੇ ਇੱਧਰ ਪਹੁੰਚ। ਇਸ ਕਰਕੇ ਹੁਣ ਸਾਰਿਆਂ ਨੂੰ ਮੇਰੀ ਬੇਨਤੀ ਆ। ਅੱਜ ਮੁਕੇਰੀਆਂ ਤੋਂ ਜਦੋਂ ਪਿਛਲੇ ਦਿਨੀਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਹੋਈ, ਉਹਦੇ ਸਬੰਧ ਦੇ ਵਿੱਚ ਅੱਜ ਇੱਥੇ ਸਾਰੇ ਇਕੱਠੇ ਹੋਏ ਆ। ਜਿਹੜੇ ਪਿਛਲੇ ਸਮੇਂ 'ਚ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਬਾਵਜੂਦ ਸਾਡੇ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਮੈਂਬਰ ਜਿੱਤੇ, ਉਹਨਾਂ ਦਾ ਮਾਣ ਸਨਮਾਨ, ਜਿਹੜੇ ਹਾਰੇ ਉਹਨਾਂ ਦਾ ਵੀ ਅਸੀਂ ਅੱਜ ਇੱਥੇ ਸੱਦ ਕੇ ਸਾਰਿਆਂ ਦਾ ਮਾਣ ਸਨਮਾਨ ਕੀਤਾ ਅਤੇ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਮੁਕੇਰੀਆਂ ਹਲਕੇ ਦੇ ਵਿੱਚ ਚਾਰਾਂ ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚੋਂ ਦੋ ਜ਼ਿਲ੍ਹਾ ਪ੍ਰੀਸ਼ਦ ਕਾਂਗਰਸ ਪਾਰਟੀ ਝੋਲੀ 'ਚ ਪਈਆਂ ਤੇ ਸੰਮਤੀਆਂ ਵੀ ਸੱਤ ਦੇ ਅਸੀਂ ਜਿਹੜੀਆਂ ਇਸ ਹਲਕੇ ਦੇ ਵਿੱਚ ਜਿੱਤੀਆਂ ਅਤੇ ਜਿਹੜੀਆਂ ਬਾਕੀ ਸੀਟਾਂ ਸੀ ਉੱਤੇ ਵੀ ਬੜੇ ਵਧੀਆ ਰਿਜ਼ਲਟ ਜਿਹੜੇ ਆ, ਥੋੜ੍ਹੀਆਂ ਥੋੜ੍ਹੀਆਂ ਵੋਟਾਂ ਤੇ ਅਸੀਂ ਦੂਜੇ ਨੰਬਰ ਤੇ ਰਹੇ ਆ। ਉਹਦੇ ਲਈ ਅੱਜ ਸਾਰੇ ਵਰਕਰਾਂ ਦਾ ਧੰਨਵਾਦ ਕੀਤਾ, ਜਿਹੜੇ ਵਰਕਰਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਇਲੈਕਸ਼ਨਾਂ 'ਚ ਸਾਥ ਦਿੱਤਾ, ਉਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕੀਤਾ ਤੇ ਆਉਣ ਵਾਲੇ ਸਮੇਂ 'ਚ 27 ਦੀ ਇਲੈਕਸ਼ਨ ਵਾਸਤੇ ਵੀ ਆਪਣੇ ਵਰਕਰਾਂ ਨੂੰ ਤਗੜੇ ਹੋ ਕੇ ਲਾਮਬੰਦ ਰਹਿਣ ਲਈ ਕਿਹਾ।
ਮੈਂ ਬੇਅੰਤ ਸਿੰਘ ਰੰਧਾਵਾ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਹੁਣੇ ਹੁਣੇ ਇਲੈਕਟ ਹੋਇਆ।
ਆਪਣੇ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਵੀ ਮੈਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ, ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਿਰੋਧੀ ਧਿਰ 'ਚ ਇਲੈਕਸ਼ਨ ਲੜਿਆ। ਵਿਰੋਧੀ ਧਿਰ 'ਚ ਇਲੈਕਸ਼ਨ ਲੜਨਾ ਬਹੁਤ ਮੁਸ਼ਕਲ ਆ, ਔਖਾ ਹੁੰਦਾ, ਪਰ ਫਿਰ ਵੀ ਅਸੀਂ ਤਕਰੀਬਨ ਤਕਰੀਬਨ 3100 ਦੀ ਵੋਟ ਦੇ ਨਾਲ ਇਸ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਤੋਂ ਮੈਂ ਜਿੱਤ ਹਾਸਲ ਕੀਤੀ ਹੈ। ਜਿਹੜੇ ਵੀ ਲੋਕਾਂ ਨੇ ਮੇਰੇ ਤੇ ਯਕੀਨ ਕਰਕੇ ਮੈਨੂੰ ਵੋਟਾਂ ਪਾਈਆਂ ਨੇ, ਮੈਂ ਆਪਣੇ ਵੱਲੋਂ ਇਹ ਪ੍ਰਣ ਕਰਦਾ ਤੇ ਕੋਸ਼ਿਸ਼ ਕਰਾਂਗਾ ਕਿ ਕਦੀ ਵੀ ਉਹਨਾਂ ਲੋਕਾਂ ਨੂੰ ਪਿੱਠ ਨਹੀਂ ਵਿਖਾਵਾਂਗਾ। ਜਿੰਨੇ ਜੋਗਾ ਵੀ ਹਾਂ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਵੇਲੇ ਉਹਨਾਂ ਦੇ ਨਾਲ ਸਾਥ ਦਿਆਂਗਾ। ਧੰਨਵਾਦ।
ਤੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਅੱਜ ਸਰਬਜੋਤ ਸਿੰਘ ਸਾਬੀ ਨੇ ਔਰ ਕਾਂਗਰਸ ਪਾਰਟੀ ਦੀ ਸਾਰੀ ਲੀਡਰਸ਼ਿਪ ਨੇ ਕਿ ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ 'ਚ ਜਿੱਤੇ ਆ ਤੇ ਜਿਹੜੇ ਵਿੱਚ ਥੋੜ੍ਹੀਆਂ ਵੋਟਾਂ ਨਾਲ ਹਾਰ ਗਏ, ਸਾਰਿਆਂ ਨੂੰ ਸੱਦ ਕੇ ਅੱਜ ਸਨਮਾਨ ਕੀਤਾ। ਇੱਕ ਵਿਲੱਖਣ ਗੱਲ ਹੈ, ਅੱਜ ਤੱਕ ਮੈਂ ਕਿਸੇ ਵੀ ਪਾਰਟੀ ਵੱਲੋਂ ਇੱਦਾਂ ਕਰਦਿਆਂ ਦੇਖਿਆ ਨਹੀਂ। ਸਾਬੀ ਨੇ ਇੱਕ ਨਵਾਂ ਚੰਨ ਚੜ੍ਹਾਇਆ, ਅਸੀਂ ਵੀ ਇਹਦਾ ਚੰਨ ਚੜ੍ਹਾ ਦੇਣਾ ਤੇ ਇਹਨੂੰ ਐਮਐਲਏ ਬਣਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਮੈਂ ਕਮਲ ਖੋਸਲਾ, ਸਟੇਟ ਕੋਆਰਡੀਨੇਟਰ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅੱਜ ਸਰਬਜੋਤ ਸਿੰਘ ਸਾਬੀ ਜੀ, ਜਿਨ੍ਹਾਂ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਜਿਨ੍ਹਾਂ ਵੀਰਾਂ ਨੇ, ਜਿਹੜਾ ਕਾਂਗਰਸ ਪਾਰਟੀ ਦੇ ਵਰਕਰਸ ਨੇ ਇਲੈਕਸ਼ਨ ਲੜੇ ਨੇ ਔਰ ਜਿਹੜੇ ਜਿੱਤੇ ਆ ਔਰ ਜਿਹੜੇ ਹਾਰੇ ਵੀ ਆ, ਸਾਰਿਆਂ ਦਾ ਸਨਮਾਨ ਸਮਾਗਮ ਅੱਜ ਰੱਖਿਆ। ਤੇ ਮੈਂ ਸਮਝਦਾ ਕਿ ਜਿਵੇਂ ਕੁੱਕੂ ਜੀ ਨੇ ਕਿਹਾ ਕਿ ਸਾਬੀ ਜੀ ਨੇ ਬੜੀ ਵਧੀਆ ਪਿਰਤ ਪਾਈ ਆ ਕਿ ਆਪਣੇ ਪਾਰਟੀ ਵਰਕਰਸ ਦਾ ਹੌਸਲਾ ਅਫਜ਼ਾਈ ਕੀਤੀ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਜਿਹੜੇ ਕਦਮ ਆ, ਉਹ ਬਹੁਤ ਵਧੀਆ ਸਾਬਤ ਹੋਣਗੇ। ਤੇ ਨਾਲ ਦੀ ਨਾਲ ਮੈਂ ਇੱਕ ਬੇਨਤੀ ਕਰਾਂਗਾ ਇਲਾਕਾ ਨਿਵਾਸੀਆਂ ਨੂੰ ਕਿ ਸਰਬਜੋਤ ਸਿੰਘ ਸਾਬੀ ਜੀ ਇੱਦਾਂ ਦੇ ਨੌਜਵਾਨ ਲੀਡਰ ਜਿਹੜੇ ਨੇ, ਉਹਨਾਂ ਦੇ ਕੰਧਿਆਂ ਤੇ ਜੇ ਭਾਰ ਪਾਇਆ ਜਾਵੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ, ਤਾਂ ਸ਼ਾਇਦ ਆਪਣਾ ਇਲਾਕਾ ਮੁਕੇਰੀਆਂ ਜਿਹੜਾ ਉਹ ਬਹੁਤ ਹੀ ਸੁਰੱਖਿਅਤ ਮਹਿਸੂਸ ਕਰੇਗਾ। ਸੋ ਇਹੀ ਮੇਰੀ ਬੇਨਤੀ ਸੀ ਤੇ ਅੱਜ ਦਾ ਪੂਰੀ ਸੰਗਤ ਦਾ ਸੁਨੇਹਾ ਵੀ ਇਹੀ ਸੀ। ਆਪਣੀ ਬਾਣੀ ਨੂੰ ਵਿਰਾਮ ਦੇਣਾ। ਧੰਨਵਾਦ। ਜੈ ਹਿੰਦ, ਜੈ ਕਾਂਗਰਸ।